ਇਨਸਾਨ ਤੇ ਬੇਜ਼ੁਬਾਨ ਦੀ ਦੋਸਤੀ ਦੀਆਂ ਬਹੁਤ ਸਾਰੀਆਂ ਕਹਾਣੀਆਂ ਸੁਣੀਆਂ ਹੋਣੀਆਂ ਦੋਸਤੋ। ਆਹ ਦੇਖ ਲਓ, ਇਹ ਹੁੰਦੀ ਹੈ ਸੱਚੀ ਇਨਸਾਨੀਅਤ ਤੇ ਇਨਸਾਨ ਦਾ ਬੇਜ਼ੁਬਾਨ ਦੇ ਪ੍ਰਤੀ ਪਿਆਰ ਜਿਹੜਾ ਹੈ ਉਹ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਇੱਕ SI ਜਿਹੜਾ ਹੈ ਸਰਦੀ ਦੇ ਵਿੱਚ ਜਿੱਥੇ ਬਾਂਦਰ ਨੂੰ ਜਿਹੜਾ ਠੰਡ ਲੱਗ ਰਹੀ ਸੀ ਤੇ ਉਹ ਇੱਕ ਦਫ਼ਤਰ ਦੇ ਵਿੱਚ, ਥਾਣੇ ਦੇ ਵਿੱਚ ਐਂਟਰੀ ਕਰ ਲੈਂਦਾ ਹੈ। ਜਿਹੜਾ SI ਦਾ ਪਿਆਰ ਤੁਸੀਂ ਦੇਖ ਸਕਦੇ ਹੋ, ਇਨਸਾਨੀਅਤ ਹਰ ਇੱਕ ਇਨਸਾਨ ਦੇ ਵਿੱਚ ਹੁੰਦੀ ਹੈ, ਪਰ ਦਿਖਾਉਂਦਾ ਕੋਈ ਕੋਈ ਹੈ। ਪਹਿਲਾਂ ਤਾਂ ਬਾਈ ਦੀ ਇਨਸਾਨੀਅਤ ਦੇ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰਕੇ ਨਾ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਦਿਓ, ਕਿਉਂਕਿ ਜਿਹੜੇ ਬੇਜ਼ੁਬਾਨ ਜਾਨਵਰ ਹੁੰਦੇ ਆ ਉਹਨਾਂ ਤੇ ਅੱਤਿਆਚਾਰ ਤਾਂ ਹਰ ਕੋਈ ਕਰ ਲੈਂਦਾ ਹੈ, ਪਰ ਜਿਹੜਾ ਇਸ ਦੇਖ ਸਕਦੇ ਹੋ ਬਾਂਦਰ ਨੂੰ ਕਿੰਨੇ ਪਿਆਰ ਦੇ ਨਾਲ ਹੀਟਰ ਦੇ ਸਾਹਮਣੇ ਬਿਠਾ ਕੇ ਇਹ ਵਿਅਕਤੀ ਬੈਠਾ ਹੈ। SI ਹੈ, ਸਰਦੀ ਠੰਡ ਹਰ ਇੱਕ ਨੂੰ ਲੱਗਦੀ ਹੈ ਯਾਰ ਦੋਸਤੋ। ਆਹ ਵੀਡੀਓ ਦੇਖੋ, ਵੀਡੀਓ ਚੱਲਦੀ ਚੱਲਦੀ ਤੁਸੀਂ ਨਾਲੇ ਤਾਂ ਸ਼ੇਅਰ ਕਰੀ ਜਾਣੇ, ਨਾਲੇ ਆਪਣੀ ਰਾਏ ਜ਼ਰੂਰ ਸਾਂਝੀ ਕਰਨੀ ਆ। ਦੇਖੋ ਤੁਸੀਂ ਕਿਵੇਂ ਹੀਟਰ ਦੇ ਸਾਹਮਣੇ ਬਿਠਾ ਕੇ SI ਉਹਨੂੰ ਜਿਹੜਾ ਪੂਰਾ ਸਹਾਰ ਰਿਹਾ ਹੈ। ਮਤਲਬ ਹਰ ਇੱਕ ਚੀਜ਼ ਹਨਾ ਵੀ ਹਰ ਇੱਕ ਪਸ਼ੂ ਪੰਛੀ ਨੂੰ, ਜਾਨਵਰ ਨੂੰ ਯਾਰ ਠੰਡ ਲੱਗਦੀ ਹੁੰਦੀ ਹੈ ਦੋਸਤੋ। ਇਨਸਾਨੀਅਤ ਸਮਝਿਆ ਕਰੋ। ਜੇ ਇਹ ਵੀ ਕਰਦੇ ਨੇ ਕਈ ਲੋਕ ਵੀ, ਜਿਵੇਂ ਹੁਣ ਇਹ ਥਾਣੇ ਦੇ ਵਿੱਚ ਐਂਟਰੀ ਕਰ ਲਿਆ ਤੇ ਇਸ ਬਾਂਦਰ ਨੇ ਤੇ ਇਹਨੂੰ ਭਜਾ ਦਿੰਦੇ, ਪਰ SI ਨੇ ਜਿਹੜੇ ਆਪਣੀ ਇਨਸਾਨੀਅਤ ਦਿਖਾਈ ਹੈ। ਇਨਸਾਨੀਅਤ ਕੀ ਦਿਖਾਈ ਆ? ਦੇਖ ਲਓ ਤੁਸੀਂ, ਹੀਟਰ ਤੇ ਜਿੱਥੇ ਆਪ ਸੇਕਣਾ ਸੀ ਉੱਥੇ ਬੈਠ ਕੇ ਇਹਨੂੰ ਅੱਗੇ ਬਿਠਾ ਕੇ ਆਪ ਜਿਹੜਾ ਪਿਆਰ ਦੇ ਨਾਲ, ਪਿਆਰ ਪੁਚਕਾਰ ਦੇ ਨਾਲ ਜਿਹੜਾ ਇਸ ਨੂੰ ਸੇਕ ਦੇ ਰਿਹਾ ਹੈ। ਇਹ ਇਨਸਾਨੀਅਤ ਨਹੀਂ ਤਾਂ ਹੋਰ ਕੀ ਆ? ਤੁਸੀਂ ਕਮੈਂਟ ਕਰਕੇ ਨਾ ਆਪਦੀ ਰਾਏ ਜ਼ਰੂਰ ਦਿਆ ਕਰੋ ਦੋਸਤੋ, ਕਿਉਂਕਿ ਹਰ ਇੱਕ ਵਿਅਕਤੀ ਦੇ ਵਿੱਚ ਇਨਸਾਨੀਅਤ ਹੁੰਦੀ ਹੈ, ਪਰ ਦਿਖਾਉਂਦਾ ਕੋਈ ਕੋਈ ਹੈ। ਇਸ।